ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਮੇਰੀ ਪਿੰਡ ਤੋਂ ਆ, ਜਮਾ ਇੱਕ ਘਰੇਲੂ ਪਸ਼ੂ ਪਾਲਕ ਦੇ ਘਰੋਂ ਦੋਸਤੋ ਵੀਡੀਓ ਆ। ਤੀਜਾ ਸੂਆ ਸੂਈ ਹੋਈ ਬਾਈ ਹੋਰਾਂ ਨੇ ਆਹ ਮੱਝ ਸੇਲ ਕਰਨੀ ਆ। ਕੀ ਇਹਦਾ ਮੁੱਲ ਆ ਤੇ ਕੀ ਡਿਟੇਲ ਆਪਾਂ ਮਾਲਕ ਤੋਂ ਲੈ ਲੈਨੇ ਆ। ਜਮਾ ਇੱਕ ਘਰੇਲੂ ਕੰਮ ਆ ਵੀਰੇ। ਦੁੱਧ ਨੂੰ ਜ਼ਰੂਰ ਬਹੁਤ ਖਰੀ ਆ ਬਾਈ ਕਹਿੰਦਾ, ਗੱਲ ਕਰ ਸਰੀਰ ਦੀ ਥੋੜੀ ਜਿਹੀ ਜ਼ਰੂਰ ਹਲਕੀ ਰਹਿ ਗਈ। ਆਜੋ ਆਪਾਂ ਮੁੱਲ ਵਾਲੀ ਵੀਡੀਓ ਦੇ ਵਿੱਚ ਕਰਾਵਾਂਗੇ, ਮਾਲਕ ਨਾਲ ਗੱਲਬਾਤ ਕਰਦੇ ਆ। ਆਇਆ ਚਾਚਾ, ਵੀਡੀਓ ਸਾਹਮਣੇ ਆ ਜਾ।
ਹੂੰ।
ਆਪਣੇ ਗਵਾਂਢੀ ਹੈਗੇ ਦੋਸਤੋ। ਹੋਰ ਚਾਚਾ ਕੀ ਹਾਲ ਆ?
ਵਧੀਆ ਵਧੀਆ।
ਘਰੂ ਕੰਮ ਆਪਣਾ ਨਾ, ਕੋਈ ਵਪਾਰ ਵਾਲਾ ਕੰਮ ਨਹੀਂ ਆਪਣਾ।
ਹਾਂ, ਘਰ ਦੇ।
ਪਿੰਡ 'ਚ ਪਤਾ ਹੀ ਹੁੰਦਾ ਵੀਰੇ ਆਂਢ ਗੁਆਂਢ ਦਾ। ਕਿੰਨਵਾਂ ਸੂਆ ਚਾਚਾ ਸੂਈ ਆ ਇਹ?
ਤੀਜੇ ਸੂਏ ਆ।
ਤੀਜਾ ਸੂਆ। ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਅੱਜ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਤਿੰਨ ਚਾਰ ਦਿਨ ਹੋ ਗਏ।
ਹਾਂ,
ਤਿੰਨ ਚਾਰ ਦਿਨ ਦੋਸਤੋ ਇਹਨੂੰ ਸੂਈ ਨੂੰ ਹੋ ਗਏ। ਪਿਛਲੇ ਸੂਏ ਚਾਚਾ ਕਿੰਨਾ ਕੁ ਦੁੱਧ ਦਿੰਦਾ ਰਿਹਾ?
ਇਹਦੇ ਥੱਲੇ ਸੀਗਾ ਗਿਆਰਾਂ ਬਾਰਾਂ ਲੀਟਰ।
ਗਿਆਰਾਂ ਬਾਰਾਂ ਦਿੱਤਾ ਗਾ।
ਹਾਂ,
ਦੁੱਧ ਨੂੰ ਬਹੁਤ ਚੰਗੀ ਆ। ਦੇਖੋ ਦੋਸਤੋ, ਵਪਾਰੀ ਦਾ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਕੌਣ ਪਿੰਡ 'ਚ ਕੀ ਆ ਹਨਾ। ਲੇਵੇ ਦੀ ਤੁਸੀਂ ਚੈੱਕ ਕਰੋ, ਜਾਇਜ਼ ਮੁੱਲ 'ਚ ਰਹੂਗੀ ਬਾਈ। ਸਰੀਰ ਦੀ ਥੋੜੀ ਜ਼ਰੂਰ ਹਲਕੀ ਆ, ਚੰਗੀ ਕੋਈ ਸੰਭਾਲ ਵਾਲਾ ਲੈ ਗਿਆ। ਪਹਿਲਾਂ ਇਹ ਲਿੱਸੀ ਤਾਂ ਰਹਿ ਗਈ ਬਾਈ ਕਹਿੰਦਾ ਆਪਾਂ ਨੂੰ ਇੱਕ ਮਹੀਨੇ ਦਾ ਡਾਊਟ ਜਿਹਾ ਰਹਿ ਗਿਆ ਵੀ ਕਿਹੜੇ ਮਹੀਨੇ ਸੂਣੀ ਆ, ਮਹੀਨੇ ਹੀ ਭੁੱਲ ਗਏ, ਉਹਦਾ ਕਰਕੇ ਉਹੋ ਜੀ ਸੇਵਾ ਨਹੀਂ ਹੋਈ।
ਹੂੰ।
ਤੇ ਦੁੱਧ ਦਸ ਗਿਆਰਾਂ ਪਾਇਆ ਹਨਾ ਵਧੀਆ।
ਹਾਂ।
ਹੂੰ, ਬੱਚਾ ਇਹਦੇ ਪਿੱਛੇ ਕੱਟਾ ਆ ਗਿਆ। ਆਹ ਦੇਖੋ ਵੀਰੇ, ਤੇ ਧਾਰ ਧੂਰ ਦੀ ਵਧੀਆ ਪੋਲੀ ਆ।
ਪੂਰੀ ਪੋਲੀ ਜਮਾ।
ਆਪਣੇ ਤਾਂ ਚਾਚੀ ਚੋਂਦੀ ਆ ਹਨਾ ਘਰੇ?
ਹਾਂ, ਬੁੜੀਆਂ ਹੀ ਚੋਂਦੇ।
ਹਾਂ, ਬੁੜੀਆਂ ਹੀ ਚੋਂਦੀਆਂ ਘਰੇ। ਦੇਖੋ ਦੋਸਤੋ, ਧਾਰ ਦੀ ਬਹੁਤ ਠੰਡੀ ਆ, ਸਾਊ ਸੀਲ ਆ, ਜਮਾ ਐ ਖੜੀ ਆ।
ਹਾਂ।
ਇੱਕ ਨਾ ਬਾਈ ਹੁਣ ਜਿਹੜੇ ਮੂੰਹ ਖੋਰ ਵਾਲੇ ਟੀਕੇ ਲਵਾਈ ਜਾਂਦੇ ਆ, ਉਹ ਲੱਗਿਆ ਇਹਦੇ ਆ ਪੁੜੇ 'ਚ, ਇੱਥੇ ਡਾਕਟਰ ਲਾ ਗਿਆ, ਉਹਦਾ ਕਰਕੇ ਥੋੜਾ ਜਿਹਾ ਪੈਰ ਨੱਪ ਕੇ ਤੁਰਦੀ ਅੱਜ ਇਹ।
ਹੂੰ। ਆਹ ਲੱਗਿਆ ਵਾ ਇੱਥੇ।
ਇੱਥੇ ਆ ਦੇਖੋ, ਆਹ ਪੁੜੇ ਦੇ ਇੱਧਰਲੇ ਪਾਸੇ ਟੀਕਾ ਲਾਤਾ ਡਾਕਟਰ ਨੇ।
ਇੱਥੇ।
ਤੇ ਬਾਕੀ ਆਪਾਂ ਤੋਰ ਕੇ ਦਿਖਾ ਦਿੰਨੇ ਆ।
ਹੂੰ।
ਖੋਲੀ ਚਾਚਾ, ਇੱਧਰ ਨੂੰ ਲੈ ਚੱਲ। ਮੁੱਲ ਆ ਜਿਹੜਾ ਵੀਰੇ ਬਿਲਕੁਲ ਵਾਜਬ ਜਾਇਜ਼ ਮੁੱਲ ਕਰਾਵਾਂਗੇ। ਦੁੱਧ ਨੂੰ ਬਹੁਤ ਚੰਗੀ ਰਹੂਗੀ। ਆਹ ਦੇਖੋ ਤੁਸੀਂ, ਜਿਹੜੀ ਮੇਨ ਚੀਜ਼ ਆ, ਲੇਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਤੀਜਾ ਸੂਆ ਸੂਈ ਅੱਜ। ਹੂੰ, ਉਧਰ ਨੂੰ ਲੈ ਜਾ, ਉੱਥੇ ਜੇ ਗੇੜਾ ਦਵਾਣਾ।
ਆ ਜਾ,
ਆਹ ਦੇਖੋ, ਆਹ ਪਰਲਾ ਪੈਰ ਨਾਪਦੀ ਆ ਨਾ ਜਿਹੜਾ ਬਾਈ ਇਹ ਐਫ ਐਮ ਡੀ ਵਾਲੇ ਟੀਕੇ ਲੱਗੇ ਸੀ ਤੇ ਇਹਦੇ ਬਾਈ ਇੱਧਰਲੇ ਪੁੜੇ ਚ ਲਾਤਾ ਖੱਬੇ ਚ, ਉਹਦਾ ਕਰਕੇ ਥੋੜਾ ਜਿਹਾ ਪੈਰ ਨੱਪ ਕੇ ਅੱਜ ਤੁਰਦੀ ਆ ਇਹ।
ਆ ਜਾ ਉਰੇ।
ਬਾਕੀ ਹੋਰ ਕੋਈ ਚੱਕਰ ਨਹੀਂ ਵੀਰੇ, ਜਿਵੇਂ ਮਰਜ਼ੀ ਆਓ ਕੋਲੇ, ਤਸੱਲੀ ਆਪਦੀ ਜਿਵੇਂ ਮਰਜ਼ੀ ਕਰ ਲਿਓ। ਧਾਰ ਧੂਰ ਦੀ ਸਾਰੀ ਗਰੰਟੀ ਰਹੂਗੀ ਮਾਲਕਾਂ ਦੀ। ਤੇ ਨੰਬਰ ਹੇਠਾਂ ਚੱਲੀ ਜਾਂਦਾ। ਹੂੰ, ਬਣ ਲਾ, ਕੋਈ ਨਹੀਂ ਕੋਈ ਨੀ। ਆਹ ਦੇਖੋ ਵੀਰੇ, ਲੇਵਾ ਦੇਖੋ। ਬਾਕੀ ਮੁੱਲ ਆ ਜਿਹੜਾ ਵੀਡੀਓ ਦੇ ਵਿੱਚ ਹੀ ਕਰਾ ਦਿੰਨੇ ਆ, ਨੰਬਰ ਹੇਠਾਂ ਚੱਲੀ ਜਾਂਦਾ। ਹੂੰ, ਬਣ ਲਾ ਚਾਚਾ, ਬਣ। ਆਹ ਦੇਖੋ ਵੀਰੇ। ਤੇ ਭਾਅ ਫਿਰ ਚਾਚਾ ਕੀ ਰਹੂਗਾ ਇਹਦਾ, ਜਮਾ ਜਾਇਜ਼ ਜਾ?
ਜਾਇਜ਼ ਇੱਕੋ ਹੀ ਦੱਸਾਂ, ਪਚਾਨਵੇਂ ਹਜ਼ਾਰ ਰਹੂਗਾ ਤੇ ਐਵੇਂ ਕੱਚਾ ਜਿਹਾ ਮੁੱਲ ਲਾਉਣ ਦਾ ਕੋਈ ਫਾਇਦਾ ਨਹੀਂ।
ਹਾਂ, ਹਾਂ, ਪਚਾਨਵੇਂ ਹਜ਼ਾਰ ਦੋਸਤੋ ਮਾਲਕਾਂ ਨੇ ਮੁੱਲ ਕਰਿਆ। ਐਵੇਂ ਕੋਈ ਪੁੱਛਾ ਮਰੋੜਨ ਵਾਲਾ ਵੱਧ ਘੱਟ ਵਾਲਾ ਉਹੋ ਜਿਹਾ ਕੰਮ ਕਰਿਓ ਨਾ ਬਈ ਅਗਲਾ ਇਹ ਚੋਂ ਮਾੜਾ ਮੋਟਾ ਮਾਰਜਨ ਇੱਧਰ ਉੱਧਰ ਹੋਊਗਾ, ਬਾਹਲਾ ਇਹ ਚੋਂ ਕੋਈ ਫਰਕ ਨਹੀਂ ਰਹਿਣਾ ਵੀਰੇ।
ਹਾਂ
ਹਾਂ, ਪਚਾਨਵੇਂ ਹਜ਼ਾਰ ਮੁੱਲ ਆ। ਦੁੱਧ ਬਾਈ ਵਰਗੇ ਕਹਿੰਦੇ ਵਧੀਆ ਗਿਆਰਾਂ ਬਾਰਾਂ ਆਪਣੇ ਕੋਲੇ ਇਹਨੇ ਦਿੱਤਾ ਪਿਛਲੇ ਸੂਏ।
ਬਸ ਸੇਵਾ ਜੀ ਕਮੀ ਰਹਿ ਗਈ ਸਾਡੀ ਬਸ, ਜੇ ਸੇਵਾ ਇਹਦੀ ਕਿਤੇ ਮਹੀਨਾ ਪਹਿਲਾਂ ਕਰ ਲੈਂਦੇ ਸੀ, ਸਵਾ ਲੱਖ ਦੀ ਮੈਂਸ ਸੀ।
ਹਾਂ ਹਾਂ ਹਾਂ, ਵਧੀਆ ਸੀ। ਸੇਵਾ 'ਚ ਆ ਕੱਚ ਰਹਿ ਗਈ, ਤੰਗੋਂ ਲਿੱਸੀ ਰਹਿ ਗਈ।
ਹਾਂ,
ਜੇ ਇਹੀ ਇਹਦੇ ਵਧੀਆ ਚੰਮ ਚੜਿਆ ਹੁੰਦਾ ਤੇ ਮੱਝ ਨੇ ਥੱਲੋਂ ਦੁੱਗਣੀ ਵੀ ਸੋਹਣੀ ਲੱਗਣਾ ਸੀ।
ਲਿੱਸੀ ਰਹਿ ਗਈ। ਹਾਂ ਹਾਂ,
ਬਾਕੀ ਇਹਦੇ ਪਿੱਛੇ ਆ ਕੱਟਾ ਦੋਸਤੋ, ਨੰਬਰ ਇਹ।
ਕੱਟਾ ਵੀ ਵਧੀਆ ਹੈਗਾ ਨਸਲ ਦਾ।
ਹੂੰ, ਠੀਕ ਹੈ ਵੀਰੇ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।